ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਤੇ ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਿਹਾ ਕਰੋ, ਠੀਕ ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਚੁੱਕੇ ਹਾਂ ਇੱਕ ਕਮੀਜ਼ ਦੀ, ਠੀਕ ਹੈ ਜੀ। ਆਹ ਦੇਖੋ, ਆਪਾਂ ਕਮੀਜ਼ ਉਹਦਾ ਡਬਲ ਫੋਲਡਿੰਗ ਕਰਕੇ ਘੇਰਾ ਉਤਾਰਿਆ ਸੀ। ਮੈਂ ਤੁਹਾਨੂੰ ਕੱਪੜਾ ਦਿਖਾਉਣੀ ਆ ਆਹ ਚੀਜ਼, ਠੀਕ ਹੈ। ਆਹ ਦੇਖੋ ਜੀ, ਆਪਾਂ ਡਬਲ ਫੋਲਡਿੰਗ ਕਰ ਲਈ ਸੀਗੀ ਉਹਦੀ। ਜਿਹੜਾ ਘੇਰਾ ਜਦੋਂ ਆਪਾਂ ਉਤਾਰਦੇ, ਡਬਲ ਫੋਲਡਿੰਗ ਕਰਕੇ ਉਤਾਰਦੇ ਹੁੰਦੇ ਆ ਨਾ, ਉਹਦੇ ਪਾਸੇ ਤੋਂ ਜਿਹੜਾ ਕੱਪੜਾ ਉਤਰਿਆ, ਠੀਕ ਹੈ ਜੀ, ਆਪਾਂ ਉਹਨੂੰ ਅੱਜ ਵਾਲੀ ਵੀਡੀਓ ਵਿੱਚ ਤੁਹਾਨੂੰ ਆਪਾਂ ਉਹਨੂੰ ਯੂਜ਼ ਕਰਨ ਦਾ ਤਰੀਕਾ ਦੱਸਣਾ। ਜਿਹੜਾ ਆਪਾਂ ਘੇਰਾ ਉਤਾਰ ਕੇ ਕੱਪੜਾ ਪਾਸੇ ਬਚਦਾ ਘੇਰੇ ਨਾਲ ਉਤਰ ਕੇ, ਉਹਨੂੰ ਕਿੱਥੇ ਯੂਜ਼ ਕੀਤਾ ਜਾ ਸਕਦਾ, ਠੀਕ ਹੈ ਜੀ। ਆਹ ਦੇਖੋ, ਆਹ ਲਓ, ਆਪਾਂ ਇੱਧਰੋਂ ਆਹ ਘੇਰਾ ਉਤਾਰਿਆ ਹੋਇਆ ਨਾਲੋਂ ਕਮੀਜ਼ ਦਾ, ਠੀਕ ਹੈ ਜੀ, ਇਸ ਤਰ੍ਹਾਂ। ਆਹ ਦੇਖੋ, ਆਹ ਲਓ, ਆਹ ਕਮੀਜ਼ ਦਾ ਘੇਰਾ ਉਤਾਰਿਆ ਹੋਇਆ ਹੈਗਾ ਆਪਣੇ ਦਾ। ਤੇ ਆਹ ਜਿਹੜਾ ਐਕਸਟਰਾ ਜਿਹੜਾ ਕੱਪੜਾ ਉਹਨਾਂ ਦੀ ਬਾਟਮ ਦਾ ਪਿਆ, ਬਾਜੂ ਦਾ ਪਿਆ ਇੱਧਰਲੇ ਪਾਸੇ, ਆ ਸਾਰਾ ਕੱਪੜਾ ਯੂਜ਼ ਵਾਲਾ ਹੀ। ਹੁਣ ਜਿਹੜਾ ਕੱਪੜਾ ਘੇਰਾ ਉਤਾਰ ਕੇ ਆਹ ਵਾਲਾ ਕੱਪੜਾ ਹੈਗਾ ਹਨਾ, ਇੱਧਰਲਾ ਇੱਧਰਲਾ, ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿੱਥੇ ਯੂਜ਼ ਕੀਤਾ ਜਾ ਸਕਦਾ ਤੇ ਕਿਵੇਂ ਕੀਤਾ ਜਾ ਸਕਦਾ। ਹੁਣ ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲਿਓ ਸਾਰੇ ਨੂੰ ਇਸ ਤਰ੍ਹਾਂ। ਓਕੇ ਹੋ ਗਿਆ ਜੀ। ਹੁਣ ਇਹਨਾਂ ਦੇ ਨਾ ਜਿਹੜੇ ਪੌਂਚੇ ਆ, ਤੁਸੀਂ ਪੌਂਚੇ ਕਹੋਗੇ ਕਿ ਪੱਟ ਕਹੋਗੇ, ਠੀਕ ਹੈ। ਕੱਪੜਾ 5 ਮੀਟਰ ਹੁੰਦਾ, ਇਸ ਤਰ੍ਹਾਂ ਕੱਪੜਾ ਥੋੜ੍ਹਾ ਨਾ ਥੋੜ੍ਹਾ ਬਚ ਜਾਂਦਾ ਗਾ ਕੱਪੜੇ ਦੇ ਵਿੱਚੋਂ, ਥਾਂ ਉਹਦੇ 5 ਮੀਟਰ ਦੇ ਵਿੱਚੋਂ, ਠੀਕ ਹੈ। ਹੁਣ ਇਹਨਾਂ ਦੀ ਜਿਹੜੀ ਬਾਟਮ ਆ ਉਹ ਤਿਆਰ ਹੈਗੀ ਹੈ ਜੀ 34 ਇੰਚ। ਆਪਾਂ 31 ਦਾ ਪੌਂਚਾ ਪਾਉਣਾ ਇਹਨਾਂ ਦੇ, ਪੌਂਚਾ ਕਹੋਗੇ, ਪੱਟ ਕਹੋਗੇ, ਹਨਾ। ਆ ਲਓ ਜੀ, ਆਪਾਂ ਨਾ ਇੱਥੇ 34 ਇੰਚ ਦੀ ਮਾਰਕਿੰਗ ਕਰਦੇ ਆ ਇੱਕ ਵਾਰ, ਠੀਕ ਹੈ। ਤੇ ਇੱਕ ਹੋਰ ਚੀਜ਼ ਇਹ 'ਚ ਦੱਸਣੀ ਆ, ਜਿਹੜਾ ਕੱਪੜਾ ਉਤਰਦਾ ਹੁੰਦਾ ਹਨਾ, ਇਹਦੇ ਵਿੱਚੋਂ ਪੌਂਚੇ ਉਤਰ ਕੇ, ਪੱਟ ਉਤਰ ਕੇ, ਜੇ ਆਪਣੇ ਕਸਟਮਰ ਦੀ ਬਾਜੂ ਜਾਂ ਆਪਣਾ ਖੁਦ ਦਾ ਸੂਟ ਵੀ ਸਟਿਚ ਕਰਦੇ ਆ ਵੀ ਹਾਫ ਬਾਜੂ, ਮਤਲਬ ਅੱਧੀ ਬਾਜੂ ਰੱਖਣੀ ਆ ਹਨਾ, ਫਿਰ ਆਹ ਵਾਲੇ ਕੱਪੜੇ 'ਚੋਂ ਹੀ ਉਤਰ ਜਾਂਦੀ ਹੈ। ਫਿਰ ਆਪਾਂ ਨੂੰ ਦੂਸਰੇ ਕੱਪੜੇ 'ਚੋਂ ਇਕੱਲੀ ਬਾਟਮ ਉਤਾਰ ਕੇ ਕੱਪੜਾ ਐਕਸਟਰਾ ਬਚ ਜਾਂਦਾ, ਠੀਕ ਹੈ ਜੀ। ਆਹ ਤੁਹਾਨੂੰ ਮੈਂ ਦੱਸਦੀ ਹਾਂ। ਹੁਣ ਆਪਾਂ 31 ਇੰਚ ਉਤਾਰਨਾ ਜੀ ਇਹਨਾਂ ਦਾ ਪੱਟ। ਤੇ ਆਹ ਲਓ ਜੀ, 31 ਦੀ ਮਾਰਕਿੰਗ ਕਰ ਲਈ। 31 ਦੀ ਮਾਰਕਿੰਗ ਕਰਕੇ ਉਹਨੂੰ ਇਸ ਤਰ੍ਹਾਂ ਡਬਲ ਫੋਲਡਿੰਗ ਕਰਕੇ ਦੋ ਮਾਰਕਿੰਗਾਂ ਉਤਾਰ ਲਓਗੇ, ਠੀਕ ਹੈ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਦੋਨੇ ਪੌਂਚੇ ਉਤਾਰ ਲਓਗੇ, ਮਤਲਬ ਦੋਵੇਂ ਪੱਟ, ਠੀਕ ਹੈ। ਆਹ ਲਓ ਜੀ, ਇਸ ਤਰ੍ਹਾਂ। ਇੱਕ ਨਾ ਭੈਣੇ, ਜੋ ਨਾਪ ਹਿੱਪ ਤੋਂ ਭਾਰੀ ਹੋਵੇ ਹਨਾ, ਉਸ ਕਸਟਮਰ ਦੇ ਜਾਂ ਤੁਸੀਂ ਆਪ ਦੇ ਵੀ ਸਟਿਚ ਕਰਨਾ ਗਾ, ਉਹਦਾ ਨਾ ਤੁਸੀਂ ਜਿਹੜਾ ਬੈਲਟ ਆ, ਉੱਪਰ ਬੈਲਟ ਪੈਂਦਾ ਹੁੰਦਾ ਵਲ ਪਾ ਕੇ, ਉਹਦਾ ਆਪਾਂ 4 ਇੰਚ ਦਾ ਹੀ, 3.5, 4 ਇੰਚ ਦਾ ਬੈਲਟ ਪਾਇਆ ਕਰੋ, ਠੀਕ ਹੈ ਜੀ। ਉਹਨਾਂ ਦੇ ਜਿਹੜੇ ਕਸਟਮਰ ਭਾਰੇ ਹੁੰਦੇ ਹੈਗੇ ਜਾਂ ਹਨਾ ਭਾਰੀ ਨਾਪ ਹੁੰਦਾ ਜਾਂ ਖੁਦ ਵੀ ਆ ਜਾਂ ਕਿਸੇ ਦਾ ਸਟਿਚ ਕਰਨਾ ਆਪਾਂ, ਉਹਨਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਦੋਂ ਵਲ ਬੈਲਟ ਆਪਾਂ ਵੱਡੇ ਪਾ ਦਿੰਦੇ ਹਾਂ। ਜੇ ਬੈਲਟ ਆਪਾਂ ਛੋਟੀ ਪਾਵਾਂਗੇ ਹਨਾ, ਤੇ ਥੱਲੇ ਪੌਂਚੇ ਆਪਾਂ ਵੱਡੇ ਰੱਖ ਲਾਂਗੇ। ਹੁਣ ਇਹਨਾਂ ਦੇ 34 ਇੰਚ ਦੇਖੋ ਸਲਵਾਰ ਤਿਆਰ ਆ, ਇਹਨਾਂ ਦੀ ਹਿੱਪ ਆ ਜਿਹੜੀ 23 ਇੰਚ ਤਿਆਰ ਆ, ਤੇ ਬੈਲਟ ਇਹਨਾਂ ਦੀ 24 ਇੰਚ ਪੈਣੀ ਆ ਚੌੜਾਈ ਲੋਟ, ਤੇ ਲੰਬਾਈ ਉਹੀ ਮੈਂ 3.5 ਪਾਊਂ, ਉਹਦਾ ਕਰਕੇ ਆਪਾਂ 31 ਇੰਚ ਪਾ ਲਿਆ ਤੇ 3 ਇੰਚ ਦੀ ਉਹ ਪਾ ਦੇਣੀ ਆ 2.5 ਕੁ 3 ਕੁ ਇੰਚ ਦੀ ਰਹਿਣੀ ਹੈ ਜਿਹੜੀ ਬੈਲਟ ਰਹਿਣੀ ਹੈ ਇਹਨਾਂ ਦੀ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਸੀ ਕੱਪੜੇ ਦਾ ਫੋਲਡਿੰਗ ਆ। ਦੇਖੋ, ਆਪਾਂ 34 ਇੰਚ, 31 ਇੰਚ ਦਾ ਪਹੁੰਚੇ ਉਤਾਰ ਲਏ, ਹੈ ਨਾ, ਪੱਟ ਕਹੋਗੇ, ਪਹੁੰਚਾ ਕਹੋਗੇ, ਇਸ ਤਰ੍ਹਾਂ ਉਹਨੂੰ ਡਬਲ ਫੋਲਡਿੰਗ ਕਰ ਲਿਆ। ਡਬਲ ਫੋਲਡਿੰਗ ਤੋਂ ਬਾਅਦ ਫੋਰ ਫੋਲਡਿੰਗ ਕਰਕੇ ਕੰਨੀ ਉਤਾਰ ਦਿਓ। ਸਭ ਤੋਂ ਪਹਿਲਾਂ ਜਿਹੜੀ ਆਪਾਂ ਪਹੁੰਚੇ 'ਚ ਇਸ ਤਰ੍ਹਾਂ, ਇਸ ਤਰ੍ਹਾਂ ਵਿਛਾ ਲਿਓ, ਵਿਛਾ ਕੇ ਨਾਪ ਕਰ ਲਿਓ, ਇਸ ਤਰ੍ਹਾਂ ਵਿਛਾ ਲਓ, ਠੀਕ ਹੈ। ਕੰਨੀ ਉਤਾਰਿਓ ਸਭ ਤੋਂ ਪਹਿਲਾਂ ਇਸ ਤਰ੍ਹਾਂ। ਆਹ ਲਓ, ਕੰਨੀ ਉਤਰ ਗਈ, ਠੀਕ ਹੈ। ਹੁਣ ਆਪਾਂ ਜਿਹੜੀ ਚੌੜਾਈ ਪਾਉਣੀ ਹੈ ਇੱਥੇ ਪੱਟਾਂ ਦੀ 12 ਇੰਚ ਪਾਉਣੀ ਆ। 12 ਇੰਚ ਤੇ ਮਾਰਕਿੰਗ ਕਰ ਲਓ, ਠੀਕ ਹੈ ਜੀ। 12 ਇੰਚ ਹੋ ਗਈ ਜੀ। ਹੁਣ ਆਹ ਦੇਖੋ, ਆਹ ਦੇਖੋ ਜੀ, ਜਿਹੜਾ ਘੇਰੇ ਉਤਾਰ ਕੇ ਕੱਪੜਾ ਬਚਿਆ ਸੀ, ਉਹਦੇ ਚੋਂ ਇੱਕ ਤਾਂ ਆਪਾਂ ਪਹੁੰਚੇ ਉਤਾਰ ਲਏ, ਠੀਕ ਹੈ ਜੀ, ਇੱਕ ਹੋ ਗਿਆ। ਆਹ ਇੱਕ ਬੂਕਰਮ ਜੋ ਮੜ੍ਹਦੇ ਹੁੰਦੇ ਆ, ਥੱਲੇ ਕੱਪੜਾ ਲਾਇਆ ਜਾਂਦਾ, ਉਹ ਹੋ ਗਿਆ। ਹੁਣ ਆਪਣੇ ਕੋਲੇ ਕੱਪੜਾ ਬਚਿਆ ਆਹ ਵਾਲਾ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਵਰਤਿਆ ਜਾ ਸਕਦਾ ਕਿ ਨਹੀਂ ਵਰਤਿਆ ਜਾ ਸਕਦਾ, ਮੈਂ ਦੱਸ ਦਿਆਂ ਤੁਹਾਨੂੰ। ਡਬਲ ਫੋਲਡਿੰਗ ਕਰ ਲਿਆ ਤੇ ਫੋਰ ਫੋਲਡਿੰਗ ਕਰਕੇ ਇਹਨਾਂ ਦਾ ਮੋਢਾ ਚੈੱਕ ਕਰੋ ਕਿੰਨਾ ਇੰਚ ਆ। ਪਹਿਲਾਂ ਮੋਢਾ ਇਹਨਾਂ ਦੇ ਪੈਣਾ ਜੀ, ਭੈਣ ਤੇ 9 ਇੰਚ ਪਊਗਾ, ਠੀਕ ਹੈ ਜੀ, 9 ਇੰਚ, ਠੀਕ ਹੈ। ਆ ਲਓ ਜੀ, ਤੇ ਬਾਂਹ ਇਹਨਾਂ ਦੀ ਹੈਗੀ ਆ 9 ਇੰਚ ਤਿਆਰ, 12 ਦੀ ਕਟਾਈ ਕਰਨੀ ਆ। ਆ ਦੇਖੋ, ਹੁਣ ਤੁਸੀਂ ਕੀ ਕਰਿਓ, ਇਹਦੀ ਨਾਪ ਲਿਓ, ਪਊਗੀ ਪਰ ਜੋ ਅੱਧੀ ਜਾਂ ਹਾਫ ਬਾਜੂ ਆ ਉਹੀ ਕੱਟੀ ਜਾਊਗੀ। ਜੇ ਆਪਾਂ ਕਹੀਏ ਵੀ ਆਪਾਂ ਪੌਣੀ ਬਾਜੂ ਕਰਕੇ ਕੱਢ ਕੇ ਤੇ ਆਪਾਂ ਪੱਟ ਜਾਂ ਪਹੁੰਚੇ ਕੱਢ ਲਾਂਗੇ, ਹਨਾ, ਉਹ ਨਹੀਂ ਨਿਕਲਣਗੇ। ਇਹ ਚੋਂ ਨਿਕਲੂਗੀ ਸਿਰਫ ਅੱਧੀ ਬਾਜੂ, ਮਤਲਬ ਹਾਫ ਬਾਜੂ। 12 ਇੰਚ ਹੈਗਾ, 13 ਇੰਚ ਕੋਈ ਨਹੀਂ, ਇੰਨਾ ਹੀ ਰੱਖ ਲਓ ਤੁਸੀਂ, ਨਹੀਂ ਪਰ ਅੱਧੀ ਕੁ ਇੰਚ ਕੱਢ ਦਿੰਦੇ ਆਪਾਂ, ਛਾਂਟੀ ਕਰ ਦਾਂਗੇ, ਠੀਕ ਹੈ। ਤੇ ਹੁਣ ਆਪਣੇ ਕੋਲ ਜਿਹੜੀ ਚੌੜਾਈ ਹੈ ਇੱਥੇ ਉਹ 8 ਇੰਚ ਆ। ਜੇ ਤੁਸੀਂ ਇੰਚੀ 1.5 ਇੰਚੀ ਦਾ ਜੋੜ ਵੀ ਪੈ ਸਕਦਾ ਹੈਗਾ, ਜਿਹੜਾ ਜੋੜਾ ਵੀ ਆਪਾਂ ਮੋਢੇ ਦੀ ਕਾਟ ਨਹੀਂ ਪਾਈ, ਇਹਦਾ ਪੈ ਜੂਗਾ। ਇਸ ਤਰ੍ਹਾਂ, ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖ ਕੇ ਇੱਥੇ 2.5 ਦੀ ਮਾਰਕਿੰਗ ਕਰੋਗੇ, ਲੰਬਾਈ 2.5 ਦੀ, ਇਹਨੂੰ ਇਸ ਤਰ੍ਹਾਂ ਮਿਲਾਉਂਗੇ, ਇਸ ਤਰ੍ਹਾਂ, ਠੀਕ ਹੈ ਜੀ। ਇੱਧਰ ਮੂਹਰੀ ਆ ਜਿਹੜੀ 6.5 ਇੰਚ ਤਿਆਰ ਆ, 7 ਤੇ ਇਹਦੀ ਮਾਰਕਿੰਗ, ਬਸ ਥੋੜ੍ਹਾ ਜਿਹਾ ਕੱਪੜਾ ਛਾਂਟੀ ਕਰ ਦਿਓ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਆ ਲਓ, ਠੀਕ ਹੈ ਜੀ। ਇਹਦੀ ਫੋਲਡਿੰਗ ਹੋ ਜਾਣੀ ਹੈ ਇੰਨੀ, ਠੀਕ ਹੈ ਜੀ। ਆ ਲਓ, ਆਪਣੀ ਹਾਫ ਬਾਜੂ ਬਣ ਕੇ ਤਿਆਰ ਹੋ ਜੂਗੀ। ਸਿਰਫ ਜਿਹੜਾ ਆਪਾਂ ਘੇਰੇ ਲੋਟ ਕੱਪੜਾ ਉਤਾਰਿਆ, ਘੇਰੇ ਲੋਟ ਕੱਪੜੇ ਚੋਂ ਉਤਾਰ ਕੇ ਅੱਧੀ ਬਾਜੂ ਵੀ ਤਿਆਰ ਹੋ ਗਈ, ਪੌਂਚੇ ਨਿਕਲ ਗਏ, ਥੱਲੇ ਬੁਕਰਮ ਮੜਨ ਲਈ ਕੱਪੜਾ ਨਿਕਲ ਗਿਆ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਇਹੀ ਚੀਜ਼ ਸਮਝਾਉਣੀ ਸੀਗੀ ਵੀ ਆਪਾਂ ਜਿਹੜਾ ਅੱਧੀ ਬਾਜੂ ਵਾਸਤੇ ਕੱਪੜਾ ਨਿਕਲ ਜਾਂਦਾ, ਜਿਹੜਾ ਆਪਾਂ ਘੇਰਾ ਉਤਾਰ ਕੇ ਕੱਪੜਾ ਪਿੱਛੇ ਐਕਸਟਰਾ ਬਚਦਾ ਹੁੰਦਾ ਚੌੜਾਈ ਲੋਟ, ਉਹਦਾ ਦੱਸਣਾ ਸੀ ਵੀ ਆਪਾਂ ਕੀ ਯੂਜ਼ ਕਰ ਸਕਦੇ ਹਾਂ। ਇੱਕ ਆਪਾਂ ਪੌਂਚੇ ਕਰ ਸਕਦੇ ਹਾਂ, ਇੱਕ ਆਪਾਂ ਬਾਜੂ ਕੱਢ ਸਕਦੇ ਹਾਂ ਅੱਧੀ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਠੀਕ ਹੈ ਜੀ, ਆਪਾਂ ਇਸੇ ਤਰ੍ਹਾਂ ਤੁਹਾਨੂੰ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਹਾਂ। ਧੰਨਵਾਦ ਜੀ।